शिक्षा विभाग ने यो जिला अफसर है, स्कूल का अफसर है, वो बिना लिखे दे दियो भी इस तरह की मैं ਬੱਚਿਆਂ ਨੂੰ ਰਿਕਮੈਂਡੇਸ਼ਨ ਕਰੀ ਹੈ ਕਿ ਬੱਚਾ ਸਾਡਾ ਬਾਕੀ ਮਿਸਬਿਹੇਵ ਕਰਿਓ ਇਹ ਪਰ।
डॉक्टर टीवी ये थला ने क्या डॉक्टर ਟੀਵੀ ਆਰਸੀਐਮ ਹੈ, ਆਰਸੀਐਮ।
ਬਦਤਮੀਜ਼ੀ ਕਰਦਾ, ਹਰਕਤਾਂ ਗੰਦੀ ਗੰਦੀ ਕਰਦੇ ਆ, ਜੀ ਕਰਦਾ ਉੱਥੇ ਹੱਥ ਲਾਉਂਦਾ, ਕਦੀ ਕਿੱਥੇ ਕਦੀ ਕਿੱਥੇ।
ਕੌਣ ਲਾਉਂਦਾ?
ਇਹ ਰਾਕੇਸ਼ ਸਰ।
ਅੱਛਾ।
ਤੇ ਬਦਤਮੀਜ਼ੀ ਬਹੁਤ ਕਰਦਾ, ਕਦੀ ਕਹਿੰਦਾ ਅੰਡਰ ਵੀ ਪਾਇਆ, ਕਦੀ ਕਹਿੰਦੀ ਬਰਾਨ ਪਾਇਆ, ਕਦੀ ਕੁਛ। ਤੇਰੀ ਮਾਂ ਦੀ ਕਿਹਦੇ ਨਾਲ ਸੈਟਿੰਗ ਆ, ਤੇਰੀ ਸੈਟਿੰਗ ਕਿਹਦੇ ਨਾਲ ਹੈ, ਇਸ ਕੁੜੀ ਨਾਲ ਮੈਂ ਸੋਇਆ, ਤੁਸੀਂ ਕਿਹਦੇ ਨਾਲ ਸੋਏ ਹੋ, ਇਸ ਤਰ੍ਹਾਂ ਗੱਲਾਂ ਕਰਦਾ ਹੈ।
ਇਹ ਪਹਿਲਾਂ ਵੀ ਕਦੇ ਕੀਤੀ ਹੈ?
ਵਾਧੂ ਵਾਰੀ ਕੀਤੀ ਹੈ, ਪਰ ਐਕਸ਼ਨ ਨਹੀਂ ਲਿੱਤਾ ਕਿਨੇ।
ਕਿੰਨਿਆਂ ਕੋ ਲੜਕੀਆਂ ਨਾਲ ਇਸ ਤਰ੍ਹਾਂ ਗੱਲਬਾਤ ਕੀਤੀ ਇਹਨਾਂ?
ਇਹ ਪ੍ਰਿੰਸੀਪਲ।
ਹਾਂਜੀ।
ਪ੍ਰਿੰਸੀਪਲ ਤਾਂ ਅੱਜ ਹੀ ਕਹਿੰਦੀ ਹੈ ਮਾਫੀ ਮੰਗਵਾ ਦਿੰਨੇ ਆ। ਅੱਛਾ, ਇੰਨੀ ਕੁੜੀਆਂ ਨਾਲ ਬਦਤਮੀਜ਼ੀ ਹੋ ਗਈ ਜੇ ਮਾਫੀ ਮੰਗਦੇ?
ਨਹੀਂ, ਤੁਹਾਡੇ ਕਹਿਣ ਦੇ ਮੁਤਾਬਕ ਹੁਣ ਤੱਕ ਕਿੰਨੀਆਂ ਕੁ ਕੁੜੀਆਂ ਨਾਲ ਇਹਨਾਂ ਇਸ ਤਰ੍ਹਾਂ ਦੀ ਗੱਲਬਾਤ ਕੀਤੀ ਹੋਏਗੀ?
ਬਹੁਤ ਕੁੜੀਆਂ ਹੈ ਜੀ, 8ਵੀਂ ਕਲਾਸ ਦੀ ਸਾਰੀ ਕੁੜੀਆਂ ਹੈ।
ਮੇਰੀ ਆਪਦੀ ਕੁੜੀ ਨੇ 1.5 ਮਹੀਨਾ
ਹਾਂ, ਇਹ ਕੁੜੀ ਨੇ ਸਕੂਲ ਹੀ ਛੱਡਤਾ ਡਰਦੀ।
1.5 ਮਹੀਨਾ ਹੋ ਗਿਆ।
ਹਾਂਜੀ।
ਸੰਤੋਸ਼ ਹੈ ਜੀ।
ਕੀ ਗੱਲ ਕੀ ਹੋਈ ਹੈ? ਤੁਸੀਂ ਇੱਕ ਸਕੂਲ ਇਕੱਠੇ ਹੋਏ ਹੋ ਸਰਕਾਰੀ ਜੀ?
ਡਿਪਟੀ ਮਾਸਟਰ ਹੈ ਕੋਈ ਜੀ, ਉਹ ਕੁੜੀਆਂ ਨਾਲ ਗਲਤ ਹਰਕਤ ਕਰਦਾ ਹੈ, ਤਾਂ ਅਸੀਂ ਆਏ ਹਾਂ ਇਕੱਠੇ ਹੋ ਕੇ। ਇਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਕੀ ਨਾਮ ਹੈ ਜੀ ਮਾਸਟਰ ਦਾ?
ਮਾਸਟਰ ਦਾ ਰਕੇਸ਼ ਹੈ ਜੀ।
ਕੀ ਹਰਕਤ ਕੀ ਕਰਦਾ ਤੁਸੀਂ?
ਹਰਕਤ ਕਿਸੇ ਦੀ ਜਿਨ੍ਹਾਂ ਦੇ ਪੈਂਟ ਪਾਈ ਉਹਨਾਂ ਜਿੱਪ ਖੋਲ ਕੇ ਵੇਖਦਾ ਹੈ।
ਅੱਛਾ ਜੀ।
ਤੇ ਵੇਖਦਾ ਵੀ ਤੇਰੇ ਅੰਡਰ ਵੀ ਇਹ ਕਿਹੜੇ ਰੰਗ ਦਾ ਪਾਇਆ, ਕਿਹੜਾ ਨਹੀਂ, ਕਿਉਂ ਨਹੀਂ ਪਾ ਕੇ ਆਈ, ਇਹ ਗੰਦੀਆਂ ਹਰਕਤਾਂ ਕਰਦਾ ਹੈ ਜੀ ਉਹ।
ਪਹਿਲਾਂ ਵੀ ਕਦੇ ਕੀਤੀ ਹੈ ਕਿ?
ਹਾਂ, ਅੱਗੇ ਕੀਤੀ ਹੈ ਵਾਰੀ।
ਅੱਛਾ ਜੀ।
ਬਹੁਤ ਵਾਰੀ ਕੀਤੀ ਹੈ, ਵਾਧੂ ਵਾਰੀ ਵਾਰਨਿੰਗ ਦਿੱਤੀ ਹੈ ਤੇ ਪ੍ਰਿੰਸੀਪਲ ਉਹ ਮਾਫੀ ਮੰਗ ਲੈਂਦੇ ਨੇ, ਕੋਈ ਗੱਲ ਨਹੀਂ ਹੈ, ਸਮਝਾ ਦਿਆਂਗੇ, ਸਮਝਾ ਦਿਆਂਗੇ। ਇਸ ਗੱਲ ਦਾ ਕੋਈ ਨਹੀਂ ਨਿਆਂ ਹੁੰਦਾ ਪਿਆ।
ਤੇ ਪ੍ਰਿੰਸੀਪਲ ਨੂੰ ਕੀ ਕਹਿੰਦਾ ਫਿਰ ਪ੍ਰਿੰਸੀਪਲ?
ਪ੍ਰਿੰਸੀਪਲ ਕਹਿੰਦਾ ਕਿ ਸਮਝਾ ਦਿਆਂਗੇ, ਹੁਣ ਆਏ ਤੇ ਹੁਣ ਕਹਿੰਦੇ ਤੁਹਾਡੇ ਤੋਂ ਮਾਫੀ ਮੰਗਾ ਦਿਆਂਗੇ।
ਕੀ ਤੁਹਾਡੀ ਮੰਗ ਕੀ ਹੈ ਹੁਣ ਜੀ?
ਸਾਡੀ ਮੰਗ ਇਹ ਹੈ ਵੀ ਸਾਡਾ ਇਨਸਾਫ ਮਿਲਣਾ ਚਾਹੀਦਾ ਹੈ।
ਜੀ ਜੀ।
ਵੀ ਇਹ ਗਲਤ ਕੰਮ ਨਹੀਂ ਹੋਣਾ ਚਾਹੀਦਾ।
ਨਾ ਮੇਰਾ ਬਿੰਦਰ।
ਕੀ ਗੱਲ ਕੀ ਹੋਈ ਹੈ ਜੀ?
ਗੱਲ ਇਹ ਹੋਈ ਆ, ਸਾਰੀਆਂ ਦੀਆਂ ਬੇਟੀਆਂ ਪੜ੍ਹਦੀਆਂ ਸਕੂਲਾਂ 'ਚ।
ਜੀ।
ਠੀਕ ਆ।
ਜੀ।
ਸਾਰਿਆਂ ਦੀ ਬੇਟੀਆਂ ਪੜ੍ਹਦੀਆਂ ਸਕੂਲ 'ਚ ਤੇ ਇਹ ਇੰਜੀਆਂ ਹਰਕਤਾਂ ਕਰਦਾ, ਕਿਸੇ ਨੂੰ ਕਹਿੰਦਾ ਤੁਹਾਡੀ ਅੰਡਰ ਕੇਜੀ ਪਾਈ ਹੈ, ਕਦੀ ਕਹਿੰਦਾ ਕਹੇ ਪਾਇਆ, ਕਦੀ ਕਹਿੰਦਾ ਕਹੇ ਪਾਇਆ ਹੈ। ਇਹ ਸਰ ਦੀ ਬਦਲੀ ਕਰਵਾਉਣੀ ਚਾਹੁੰਦੀ ਆ।
ਬਦਲੀ ਨਹੀਂ ਹੋਣੀ, ਸਸਪੈਂਡ ਕਰੂਗਾ ਗਲਤ ਕੰਮ ਤੇ ਸਸਪੈਂਡ ਹੋਣਾ ਚਾਹੀਦਾ।
ਸਰ, ਕੀ ਮਸਲਾ ਤੁਸੀਂ ਅੱਜ ਇੱਥੇ ਪਹੁੰਚੇ ਹੋ ਕਟਿਆੜੇ ਪਿੰਡ ਦੇ?
ਸਾਨੂੰ ਫੋਨ ਆਇਆ ਸੀ ਇੱਥੋਂ ਸੀਨੀਅਰ ਆਫੀਸਰ ਤੋਂ ਵੀ ਇੱਥੇ ਕੋਈ ਇਸ਼ੂ ਹੈਗਾ ਸਕੂਲ ਦੇ ਵਿੱਚ ਕੋਈ ਟੀਚਰ ਨਾਲ ਮਤਲਬ, ਤੇ ਉਹ ਪੇਰੈਂਟਸ ਇਕੱਠੇ ਹੋਏ ਹੋਏ ਆ ਤੇ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਆਵੇ, ਕੀ ਆ ਵੀ ਉਹ ਗੱਲ ਸੁਣ ਰਹੇ ਆ।
ਜੀ।
ਸਕੂਲ ਅਥਾਰਟੀਜ਼ ਨੂੰ ਪੁੱਛਿਆ ਸੀ, ਉਹ ਕਹਿੰਦੇ ਅਸੀਂ ਇੱਥੇ ਐਕਸ਼ਨ ਲੈ ਰਹੇ ਆ।
ਜੀ ਜੀ।
ਤੇ ਉਹ ਆਪਣਾ ਇਹਨਾਂ ਨੇ ਕੰਪਲੇਂਟ ਜੋ ਹੈ ਇਹਨਾਂ ਨੂੰ ਦਿੱਤਾ, ਬਾਕੀ ਇਹਨਾਂ ਨੂੰ ਪ੍ਰਿੰਸੀਪਲ ਨੂੰ ਪਤਾ। ਤੇ ਅਸੀਂ ਇਸ ਸੰਬੰਧੀ ਇੱਥੇ ਆਏ ਸੀਗੇ ਵੀ ਤਾਂ ਕਿ ਕੋਈ ਲਾਅ ਐਂਡ ਆਰਡਰ the issue ਨਾ ਆਵੇ।
ਪਰਿਵਾਰ ਵੱਲੋਂ ਇੱਕ ਡੀਪੀ ਤੇ ਆਰੋਪ ਲਗਾਏ ਜਾ ਰਹੇ ਨੇ ਵੀ ਲੜਕੀਆਂ ਨੂੰ ਫਿਜ਼ੀਕਲੀ ਟੱਚ ਗਲਤ ਤਰੀਕੇ ਨਾਲ ਕੀਤਾ ਗਿਆ ਹੈ।
ਉਹ ਇਹਨਾਂ ਨੇ ਨਾ ਕੰਪਲੇਂਟ ਜੋ ਵੀ ਇਹਨਾਂ ਦਾ ਬਣਦਾ ਸੀ ਪ੍ਰਿੰਸੀਪਲ ਨੂੰ ਉਹਨਾਂ ਨੇ ਦੇ ਦਿੱਤੀ ਹੈਗੀ ਹੈ।
ਜੀ ਜੀ ਜੀ।
ਕੰਪਲੇਂਟ।
ਜੀ ਜੀ। ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਸਾਡਾ ਲਿਖ ਕੇ ਆਊਗਾ ਪਹਿਲਾਂ, ਇਹਨਾਂ ਨੇ ਹੀ ਸਾਨੂੰ ਦੇਣਾ ਨਾ, ਸਕੂਲ ਅਥਾਰਟੀਜ਼ ਨੇ ਵੀ। ਕੋਈ ਪੇਰੈਂਟ ਸਾਡੇ ਕੋਲ ਨਹੀਂ ਕੋਈ ਆਇਆ ਵੀ ਕੋਈ ਇਹੋ ਜਿਹੀ ਕੰਪਲੇਂਟ ਲੈ ਕੇ।
ਠੀਕ ਹੈ। ਸੰਬੰਧਿਤ ਟੀਚਰ ਨਾਲ ਗੱਲਬਾਤ ਹੋਈ ਤੁਹਾਡੀ, ਜਿਹੜੇ ਜਿਨ੍ਹਾਂ ਤੇ ਆਰੋਪ ਲੱਗੇ?
ਨਹੀਂ, ਮੇਰੀ ਨਹੀਂ ਹੋਈ। ਇਹ ਤਾਂ ਇਹਨਾਂ ਨਾਲ ਹੀ ਇਹਨਾਂ ਦੀ ਗੱਲ, ਮੈਨੇਜਮੈਂਟ ਇਹਨਾਂ ਨਾਲ ਹੀ ਚੱਲ ਰਹੀ ਹੈ।
ਠੀਕ ਹੈ।
ਜਿਹੜੇ ਪੇਰੈਂਟਸ ਦੀ ਉਹਨਾਂ ਨਾਲ ਹੀ ਚੱਲਿਆ, ਸਾਡੇ ਕੋਲੇ ਕੋਈ ਕੰਪਲੇਨੈਂਟ ਨਹੀਂ ਆਇਆ। ਇਹ ਇਹਨਾਂ ਦੇ ਨਾਲ ਹੀ ਹੈ ਫਿਲਹਾਲ। ਜੇ ਸਾਡੇ ਕੋਲ ਆਊਗਾ ਤਾਂ ਅਸੀਂ ਫਿਰ ਐਜ਼ ਪਰ ਲਾਅ ਕਾਰਵਾਈ।
ਠੀਕ ਹੈ, thank you.